ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਦਿਨ ਹੜ੍ਹ ਆਇਆ ਸੀਗਾ ਤੇ ਅਸੀਂ ਅੱਗੇ ਘੋਨੇਵਾਲ ਦੇ ਨੇੜੇ ਕੰਮ ਕਰਦੇ ਸੀਗੇ, ਤੇ ਮੈਨੂੰ ਕੁਝ ਕਿਸਾਨਾਂ ਨੇ ਕਿਹਾ ਕਿ ਸਾਡੀ ਮਿੱਲ ਦਾ ਬਕਾਇਆ ਰਹਿੰਦਾ ਜੀ, ਸਾਡੀਆਂ ਫਸਲਾਂ ਤਬਾਹ ਹੋ ਗਈਆਂ, ਸਾਨੂੰ ਉਹ ਬਕਾਇਆ ਦਵਾ ਦਿਓ ਕਿਉਂਕਿ ਅਸੀਂ ਰੋਟੀ ਪਾਣੀ ਤੋਂ ਵੀ ਜਿਹੜਾ ਔਖੇ ਹੋ ਗਏ। ਤੇ ਮੈਂ ਉਸੇ ਵੇਲੇ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਾਲ ਤੇ ਖਾਸ ਤੌਰ ਤੇ ਵਿੱਤ ਮੰਤਰੀ ਸਰਦਾਰ ਭਾਲ ਸਿੰਘ ਚੀਮਾ ਜੀ ਦੇ ਨਾਲ ਗੱਲ ਕਰਕੇ ਤੇ ਸਾਡੇ ਕਿਸਾਨਾਂ ਦਾ ਜਿਹੜਾ ਬਕਾਇਆ ਸੀਗਾ ਨੌਂ ਕਰੋੜ ਦਸ ਲੱਖ, ਉਹ ਬਕਾਇਆ ਜਿਹੜਾ ਆਪਾਂ ਦੋ ਤਰੀਕ ਨੂੰ ਪਵਾਤਾ, ਸਭ ਕਿਸਾਨਾਂ ਨੂੰ ਮਿਲ ਗਿਆ। ਇੱਕ ਪੰਜ ਕਰੋੜ ਦੀ ਪੈਨਲਟੀ ਜਿਹੜੀ ਹੈ ਉਹ ਰਹਿੰਦੀ ਆ, ਉਹ ਵੀ ਦੋ ਤਿੰਨ ਦਿਨ ਚ ਜਿਹੜਾ ਉਹ ਪੈ ਜਾਣਾ। ਸੋ ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਤੁਸੀਂ ਮੈਨੂੰ ਦੱਸਿਆ, ਹੁਣ ਕਿਸਾਨਾਂ ਦਾ ਕੋਈ ਬਕਾਇਆ ਜਿਹੜਾ ਸਰਕਾਰ ਦੇ ਵੱਲ ਨਹੀਂ ਗਿਆ, ਗੰਨਾ ਮਿਲ ਦਾ ਕੋਈ ਪੈਸਾ ਨਹੀਂ ਦਿੰਦਾ, ਸਭ ਨੂੰ ਪੈਸੇ ਦਵਾਤੇ ਆ ਕਿਉਂਕਿ ਔਖਾ ਟਾਈਮ ਹੈ ਔਰ ਸਾਡੇ ਗੰਨਾ ਵਾਲੇ ਕਿਸਾਨ ਵੀ ਉਸੇ ਏਰੀਏ 'ਚ ਨੇ ਜਿੱਥੇ ਹੜ੍ਹ ਆਏ ਆ। ਸੋ ਮੈਂ ਇੱਕ ਵਾਰ ਫਿਰ ਆਪਣੇ ਵਿੱਤ ਮੰਤਰੀ ਸਰਦਾਰ ਭਾਰਤ ਸਿੰਘ ਚੀਮਾ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਔਖੇ ਟਾਈਮ ਤੇ ajnala ਦੇ ਕਿਸਾਨਾਂ ਦੀ ਜਿਹੜੀ ਬਾਂਹ ਫੜੀ ਹੈ। ਔਰ ਕਿਸਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਆ, ਜਿਹੜੀ ਵੀ ਤੁਹਾਨੂੰ ਕੋਈ ਮੁਸ਼ਕਲ ਆ, ਉਹ ਤੁਸੀਂ ਸਰ ਮੇਰੇ ਨੰਬਰ ਤੇ ਕਾਲ ਕਰਕੇ ਮੈਨੂੰ ਦੱਸੋ, ਤੁਹਾਡੀ ਹਰ ਮੁਸ਼ਕਲ ਦਾ ਹੱਲ ਕੀਤਾ ਜਾਊਗਾ। ਅਸੀਂ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹਾਂ, ਚੌਵੀ ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ, ਚੌਵੀ ਘੰਟੇ ਹੜ੍ਹ ਦੇ ਵਿੱਚ ਹਾਂ, ਚੌਵੀ ਘੰਟੇ ਮੈਂ, ਮੇਰੀ ਪਾਰਟੀ ਦੇ ਸਾਰੇ ਵਰਕਰ ਤੇ ਮੇਰਾ ਪਰਿਵਾਰ, ਅਸੀਂ ਰਾਤ ਦਿਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮੈਂ ਅਰਦਾਸ ਕਰਦਾ ਕਿ ਹੜ੍ਹਾਂ ਦਾ ਕਰੋਪੀ ਜਿਹੜੀ ਆ ਜਲਦੀ ਜਲਦੀ ਮਹਾਰਾਜ ਜਿਹੜੀ ਉਹ ਹਟਾ ਦੇਵੇ। ਇਹੀ ਇਹੀ ਮੈਂ ਬੇਨਤੀ ਕਰਨੀ ਕਿ ਤੁਸੀਂ ਜੋ ਕਿਹਾ ਸੀਗਾ ਸਤਾਈ ਤਰੀਕ ਨੂੰ ਤੇ ਦੋ ਤਰੀਕ ਨੂੰ ਉਹ ਪੈਸੇ ਜਿਹੜੇ ਪਵਾਤੇ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਦਿਨ ਹੜ੍ਹ ਆਇਆ ਸੀਗਾ ਤੇ ਅਸੀਂ ਅੱਗੇ ਘੋਨੇਵਾਲ ਦੇ ਨੇੜੇ ਕੰਮ ਕਰਦੇ ਸੀਗੇ, ਤੇ ਮੈਨੂੰ ਕੁਝ ਕਿਸਾਨਾਂ ਨੇ ਕਿਹਾ ਕਿ ਸਾਡੀ ਮਿੱਲ ਦਾ ਬਕਾਇਆ ਰਹਿੰਦਾ ਜੀ, ਸਾਡੀਆਂ ਫਸਲਾਂ ਤਬਾਹ ਹੋ ਗਈਆਂ, ਸਾਨੂੰ ਉਹ ਬਕਾਇਆ ਦਵਾ ਦਿਓ ਕਿਉਂਕਿ ਅਸੀਂ ਰੋਟੀ ਪਾਣੀ ਤੋਂ ਵੀ ਜਿਹੜਾ ਔਖੇ ਹੋ ਗਏ। ਤੇ ਮੈਂ ਉਸੇ ਵੇਲੇ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਾਲ ਤੇ ਖਾਸ ਤੌਰ ਤੇ ਵਿੱਤ ਮੰਤਰੀ ਸਰਦਾਰ ਭਾਲ ਸਿੰਘ ਚੀਮਾ ਜੀ ਦੇ ਨਾਲ ਗੱਲ ਕਰਕੇ ਤੇ ਸਾਡੇ ਕਿਸਾਨਾਂ ਦਾ ਜਿਹੜਾ ਬਕਾਇਆ ਸੀਗਾ ਨੌਂ ਕਰੋੜ ਦਸ ਲੱਖ, ਉਹ ਬਕਾਇਆ ਜਿਹੜਾ ਆਪਾਂ ਦੋ ਤਰੀਕ ਨੂੰ ਪਵਾਤਾ, ਸਭ ਕਿਸਾਨਾਂ ਨੂੰ ਮਿਲ ਗਿਆ। ਇੱਕ ਪੰਜ ਕਰੋੜ ਦੀ ਪੈਨਲਟੀ ਜਿਹੜੀ ਹੈ ਉਹ ਰਹਿੰਦੀ ਆ, ਉਹ ਵੀ ਦੋ ਤਿੰਨ ਦਿਨ ਚ ਜਿਹੜਾ ਉਹ ਪੈ ਜਾਣਾ। ਸੋ ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਤੁਸੀਂ ਮੈਨੂੰ ਦੱਸਿਆ, ਹੁਣ ਕਿਸਾਨਾਂ ਦਾ ਕੋਈ ਬਕਾਇਆ ਜਿਹੜਾ ਸਰਕਾਰ ਦੇ ਵੱਲ ਨਹੀਂ ਗਿਆ, ਗੰਨਾ ਮਿਲ ਦਾ ਕੋਈ ਪੈਸਾ ਨਹੀਂ ਦਿੰਦਾ, ਸਭ ਨੂੰ ਪੈਸੇ ਦਵਾਤੇ ਆ ਕਿਉਂਕਿ ਔਖਾ ਟਾਈਮ ਹੈ ਔਰ ਸਾਡੇ ਗੰਨਾ ਵਾਲੇ ਕਿਸਾਨ ਵੀ ਉਸੇ ਏਰੀਏ 'ਚ ਨੇ ਜਿੱਥੇ ਹੜ੍ਹ ਆਏ ਆ। ਸੋ ਮੈਂ ਇੱਕ ਵਾਰ ਫਿਰ ਆਪਣੇ ਵਿੱਤ ਮੰਤਰੀ ਸਰਦਾਰ ਭਾਰਤ ਸਿੰਘ ਚੀਮਾ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਔਖੇ ਟਾਈਮ ਤੇ ajnala ਦੇ ਕਿਸਾਨਾਂ ਦੀ ਜਿਹੜੀ ਬਾਂਹ ਫੜੀ ਹੈ। ਔਰ ਕਿਸਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਆ, ਜਿਹੜੀ ਵੀ ਤੁਹਾਨੂੰ ਕੋਈ ਮੁਸ਼ਕਲ ਆ, ਉਹ ਤੁਸੀਂ ਸਰ ਮੇਰੇ ਨੰਬਰ ਤੇ ਕਾਲ ਕਰਕੇ ਮੈਨੂੰ ਦੱਸੋ, ਤੁਹਾਡੀ ਹਰ ਮੁਸ਼ਕਲ ਦਾ ਹੱਲ ਕੀਤਾ ਜਾਊਗਾ। ਅਸੀਂ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹਾਂ, ਚੌਵੀ ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ, ਚੌਵੀ ਘੰਟੇ ਹੜ੍ਹ ਦੇ ਵਿੱਚ ਹਾਂ, ਚੌਵੀ ਘੰਟੇ ਮੈਂ, ਮੇਰੀ ਪਾਰਟੀ ਦੇ ਸਾਰੇ ਵਰਕਰ ਤੇ ਮੇਰਾ ਪਰਿਵਾਰ, ਅਸੀਂ ਰਾਤ ਦਿਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮੈਂ ਅਰਦਾਸ ਕਰਦਾ ਕਿ ਹੜ੍ਹਾਂ ਦਾ ਕਰੋਪੀ ਜਿਹੜੀ ਆ ਜਲਦੀ ਜਲਦੀ ਮਹਾਰਾਜ ਜਿਹੜੀ ਉਹ ਹਟਾ ਦੇਵੇ। ਇਹੀ ਇਹੀ ਮੈਂ ਬੇਨਤੀ ਕਰਨੀ ਕਿ ਤੁਸੀਂ ਜੋ ਕਿਹਾ ਸੀਗਾ ਸਤਾਈ ਤਰੀਕ ਨੂੰ ਤੇ ਦੋ ਤਰੀਕ ਨੂੰ ਉਹ ਪੈਸੇ ਜਿਹੜੇ ਪਵਾਤੇ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।